ਇੱਕ ਉਕਾਬ ਪੰਛੀ ਹੈ, ਉਹਦੇ ਬਾਰੇ ਜਿਹੜੇ ਰਿਸਰਚ ਕਰਨ ਵਾਲੇ ਲਿਖਦੇ ਆ ਕਿ ਜੇ ਉਹਦਾ ਸਿਰ ਕੱਟ ਦਿੱਤਾ ਜਾਵੇ ਤਾਂ ਵੀ ਉਕਾਬ ਪੰਛੀ ਸੱਤ ਦਿਨ ਜਿਉਂਦਾ ਰਹਿੰਦਾ, ਸੱਤ ਦਿਨ ਸਿਰ ਤੋਂ ਬਗੈਰ ਵੀ। ਬਾਬਾ ਦੀਪ ਸਿੰਘ ਜੀ ਦੇ ਅੰਦਰ ਕਾਹਦੀ ਸ਼ਕਤੀ ਸੀ? ਨਾਮ ਤੇ ਬਾਣੀ ਦੀ। ਹੁਣ ਸ੍ਰੀ ਦਮਦਮਾ ਸਾਹਿਬ ਉਹਨਾਂ ਨੇ ਪੰਜ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਲਿਖੇ ਆ ਸਾਧ ਸੰਗਤ। ਉਸ ਵੇਲੇ ਇਤਿਹਾਸਕਾਰ ਲਿਖਦੇ ਆ ਕੀ ਖਾਂਦੇ ਸੀ ਬਹੁਤ, ਜਿਵੇਂ ਦਸਮ ਪਾਤਸ਼ਾਹ ਦਾ ਬਚਨ ਦਾ ਅਲਪਹਾਰ ਸੁਰਪ ਸੀ ਨਿੰਦਰਾ ਦਇਆ ਸ਼ਮਾ ਤਨ ਪ੍ਰੀਤ, ਬਹੁਤ ਥੋੜ੍ਹੇ ਜਿਹੇ ਬੇਰ ਖਾਂਦੇ ਸੀ ਸਾਧ ਸੰਗਤ। ਅਠਾਰਾਂ ਸੇਰ ਪੱਕੇ ਦਾ ਖੰਡਾ ਵਾਹਿਆ ਬਾਬਾ ਦੀਪ ਸਿੰਘ ਜੀ ਨੇ ਬਿਰਧ ਅਵਸਥਾ ਦੇ ਵਿੱਚ ਸਾਧ ਸੰਗਤ। ਦੇਖੋ ਹੋਰ ਵੀ ਜਦ ਇਤਿਹਾਸ ਪੜ੍ਹਨੇ ਆਪਾਂ, ਜਿਹੜਾ ਪ੍ਰਿਥਵੀ ਰਾਜ ਚੌਹਾਨ ਸੀ, ਇਹਦਾ ਮਾਮਾ ਜਿਹੜਾ ਸੀ ਉਹ ਵੀ ਇੱਕ ਜੰਗ ਦੇ ਵਿੱਚ ਇਹਦਾ ਸਿਰ ਉਤਰ ਗਿਆ, ਫੇਰ ਵੀ ਲੜਦਾ ਰਿਹਾ। ਹੋਰ ਵੀ ਕੁਛ ਐਸੇ ਇਤਿਹਾਸ ਹੁੰਦੇ। ਬਾਬਾ ਦੀਪ ਸਿੰਘ ਜੀ ਤੇ ਬਖਸ਼ੇ ਨਾਮ ਤੇ ਬਾਣੀ ਦੀ ਹੈ ਸਾਧ ਸੰਗਤ ਜੀ। ਇਹ ਜੋ ਅਰਦਾਸ ਕੀਤੀ ਸੀ, ਬਚਨ ਕੀਤਾ ਸੀ, ਉਹ ਪੂਰਾ ਕੀਤਾ। ਉਹ ਦੁਨੀਆ ਦੇ ਅੰਦਰ ਐਸੀ ਮਿਸਾਲ ਸਾਧ ਸੰਗਤ ਜੀ ਕਿਧਰੇ ਨਹੀਂ ਮਿਲਦੀ। ਜੋ ਸਤਿਗੁਰੂ ਦਾ ਬਚਨ ਹੈ ਉਹ ਬਾਬਾ ਦੀਪ ਸਿੰਘ ਜੀ ਨੇ ਪੂਰਾ ਕਰਕੇ ਦਿਖਾਇਆ।